ਬਾਬਾ ਫਰੀਦ ਸਾਹਿਬ ਜਦੋਂ 26 ਸਾਲ ਦੀ ਉਮਰ ਦੇ ਵਿੱਚ ਕਸੂਰ ਤੋਂ ਦਿੱਲੀ ਆ ਕੇ ਆਪਣੇ ਮੁਰਸ਼ਿਦ ਬਾਬਾ ਸ਼ੇਖ ਬਖਤਾਰ ਕਾਕੀ ਨੂੰ ਮਿਲੇ, ਤਾਂ ਉਹਨੇ ਫਿਰ ਸਾਰੀਆਂ ਬਖਸ਼ਾਂ ਜਿਹੜੀਆਂ ਹੁੰਦੀਆਂ, ਗੁਰੂ ਜਿੱਦਾਂ ਰਹਿਮਤਾਂ ਕਰਦਾ, ਕਰ ਦਿੱਤੀਆਂ। ਤੇ ਬਾਬਾ ਫਰੀਦ ਸਾਹਿਬ ਨੂੰ ਹੁਕਮ ਲਾਇਆ ਵੀ ਤੂੰ 3 ਦਿਨ ਨਾ ਰੋਜ਼ਾ ਰੱਖਣਾ ਵਾ, ਉਹ ਰੋਜ਼ਾ ਰੱਖ ਜਿਹੜਾ ਤੀਜੇ ਦਿਨ ਖੁੱਲ੍ਹੇ। ਤੇ ਮੁਰਸ਼ਿਦ ਦਾ ਹੁਕਮ ਮੰਨ ਕੇ ਬਾਬਾ ਫਰੀਦ ਸਾਹਿਬ ਨੇ ਨਾ ਰੋਜ਼ਾ ਰੱਖ ਦਿੱਤਾ 3 ਦਿਨ ਦਾ। ਤੇ ਤੀਜੇ ਦਿਨ ਜਿੱਦਣ ਰੋਜ਼ਾ ਖੋਲ੍ਹਣਾ ਸੀ ਨਾ, ਤੇ ਕੋਈ ਸ਼ਰਾਬੀ ਬੰਦਾ, ਸ਼ਰਾਬ ਦਾ ਸੇਵਨ ਕਰਨ ਵਾਲਾ ਬੰਦਾ ਰੋਟੀ ਲੈ ਕੇ ਆ ਗਿਆ। ਉਹ ਰੋਟੀ ਬਾਬਾ ਫਰੀਦ ਸਾਹਿਬ ਨੇ ਨਾ ਉਹ ਖਾ ਕੇ ਤੇ ਆਪਣਾ ਰੋਜ਼ਾ ਖੋਲ੍ਹ ਦਿੱਤਾ, ਯਾਨੀ ਕਿ ਪ੍ਰਸ਼ਾਦਾ ਛਕ ਲਿਆ ਰੋਟੀ। ਪ੍ਰਸ਼ਾਦਾ ਛਕਣ ਦੇ ਬਾਅਦ ਥੋੜ੍ਹੇ ਸਮੇਂ ਬਾਅਦ ਨਾ ਬਾਬਾ ਫਰੀਦ ਸਾਹਿਬ ਨੂੰ ਉਲਟੀ ਆ ਗਈ। ਤੇ ਬਾਬਾ ਫਰੀਦ ਸਾਹਿਬ ਬੜੇ ਹੈਰਾਨ ਹੋਏ ਤੇ ਜਾ ਕੇ ਆਪਣੇ ਮੁਰਸ਼ਿਦ ਨੂੰ ਪੁੱਛਦੇ ਆ ਵੀ ਮੈਂ ਇੱਦਾਂ ਪ੍ਰਸ਼ਾਦਾ ਛਕਿਆ ਸੀ 3 ਦਿਨ ਰੋਜ਼ੇ ਤੋਂ ਬਾਅਦ ਤੇ ਮੈਨੂੰ ਉਲਟੀ ਆ ਗਈ ਆ। ਤੇ ਮੁਰਸ਼ਿਦ ਉਹਨਾਂ ਦਾ ਬੜਾ ਸੋਝੀ ਵਾਲਾ ਸੀ, ਕਹਿਣ ਲੱਗੇ, ਫਰੀਦਾ, ਇਹ ਤੇਰੇ ਖਾਣ ਜੋਗੀ ਰੋਟੀ ਨਹੀਂ ਸੀ, ਤੇਰੇ ਖਾਣ ਜੋਗੀ ਰੋਟੀ ਨਹੀਂ ਸੀ, ਤੂੰ ਖਾ ਲਈ ਆ ਤੇ ਖੁਦਾ ਨੂੰ ਐਸਾ ਭਾਇਆ ਵਾ ਤੇ ਉਲਟੀ ਹੋ ਗਈ ਆ। ਕਹਿਣ ਲੱਗੇ, ਇਹ ਸ਼ਰਾਬੀ ਦੇ ਹੱਥ ਦੀ ਰੋਟੀ ਦਰਵੇਸ਼ਾਂ ਦੇ ਅੰਦਰ ਜਦੋਂ ਜਾਂਦੀ ਆ ਤੇ ਇਹ ਪਚਦੀ ਨਹੀਂ, ਇਹ ਬਾਹਰ ਨਿਕਲ ਜਾਂਦੀ ਆ। ਕਹਿਣ ਲੱਗੇ, ਤੇਰਾ ਅੰਦਰ ਸੁੱਧ ਸੀ, ਤੇ ਜੇ ਅੰਦਰ ਪਾਪ ਹੋਣ ਨਾ ਤੇ ਬੰਦਾ ਜਿਹੜਾ ਮਰਜ਼ੀ ਕੋਈ ਖਾਈ ਜਾਵੇ, ਕੁਝ ਨਹੀਂ ਹੁੰਦਾ। ਜਿੱਦਾਂ ਦੇ ਚਿੱਟੇ ਕੱਪੜੇ, ਕਾਲੇ ਕੱਪੜੇ ਤੇ ਕੋਈ ਦਾਗ ਨਹੀਂ ਲੱਗਦਾ, ਤੇ ਦਾਗ ਕਾਲੇ ਤੇ ਨਹੀਂ ਲੱਗਦਾ, ਹਮੇਸ਼ਾ ਚਿੱਟੇ ਤੇ ਲੱਗਦਾ ਵਾ। ਤੇ ਜਿਉਂ-ਜਿਉਂ ਬੰਦੇ ਦਾ ਅੰਦਰ ਸੁੱਧ ਹੁੰਦਾ ਜਾਂਦਾ ਨਾ, ਤੇ ਬੰਦੇ ਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਕਿਹੜਾ ਖਾਣਾ ਤੇ ਕਿਹੜਾ ਨਹੀਂ ਖਾਣਾ। ਗੁਰੂ ਆਪੇ ਸੁਮੱਤ ਦਿੰਦਾ ਹੈ, ਬੁੱਧੀ ਦਿੰਦਾ ਹੈ। ਸੁਣੈ ਜੋਗ ਜੁਗਤ ਤਨ ਭੇਦ। ਜਦੋਂ ਤੁਸੀਂ ਰੱਬ ਦੇ ਨਾਮ ਨਾਲ ਥੋੜ੍ਹਾ ਬਹੁਤਾ ਜੁੜ ਗਿਆ ਨਾ ਕੋਈ ਬੰਦਾ ਵੀ, ਅਗਰ ਉਹ ਮਾੜਾ ਖਾ ਲੇਗਾ, ਕੋਈ ਸੰਗੀ ਮਿਲ ਗਿਆ, ਕੋਈ ਐਸਾ ਸਮਾਂ ਆ ਗਿਆ, ਕੋਈ ਮਾਹੌਲ ਬਣ ਗਿਆ, ਉਹਨੇ ਮਾੜਾ ਖਾ ਲਿਆ, ਤੇ ਉਹਦੀ ਬੜੀ ਮਾੜੀ ਹਾਲਤ ਹੋਣੀ, ਜੇ ਉਹਦੇ ਵੱਲ ਰੱਬ ਹੋਊਗਾ ਤਾਂ, ਜੇ ਗੁਰੂ ਹੋਊਗਾ ਤਾਂ। ਉਸ ਖਾਣੇ ਤੋਂ ਉਹਨੂੰ ਬਹੁਤ ਵੱਡੀ ਪੀੜ ਪੈਦਾ ਹੋਣੀ, ਸੂਲ ਪੈਦਾ ਹੋਣੀ ਆ। ਉਹਨੇ ਫਿਰ ਤੋਬਾ ਕਰਨੀ ਵੀ ਇਹ ਗਾਂਹ ਮੈਂ ਨਹੀਂ ਖਾਊਂਗਾ। ਤੇ ਮਹਾਰਾਜ ਨੇ ਕਿਹਾ ਸੀ ਗੁਰੂ ਨਾਨਕ ਸਾਹਿਬ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਤੇ ਫੇਰ ਹੀ ਬਾਬਾ ਫਰੀਦ ਸਾਹਿਬ ਨੇ ਬਚਨ ਕੀਤਾ ਸੀ, ਫਰੀਦਾ ਰੁਖੀ ਸੁਖੀ ਖਾਇ ਕੈ ਠੰਡਾ ਪਾਣੀ ਪੀਓ। ਦੇਖ ਪਰਾਈ ਚੋਪੜੀ। ਬੰਦੇ ਦੀ ਇੱਕ ਲਾਲਸਾ ਹੁੰਦੀ ਹੈ ਨਾ ਵੀ ਮੈਂ ਵਧੀਆ ਭੋਜਨ ਖਾਵਾਂ, ਪਰ ਵਧੀਆ ਭੋਜਨ ਤੇ ਫਿਰ ਮਲਕ ਭਾਗੋ ਵਾਲਾ ਹੀ ਹੁੰਦਾ ਵਾ। ਰੁੱਖੀ ਮਿੱਸੀ ਜਿਹੜੀ ਹੁੰਦੀ ਆ, ਉਹ ਤੇ ਫਿਰ ਲਾਲੋ ਦੇ ਘਰ ਦੀ ਹੁੰਦੀ ਆ। ਜਦੋਂ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਏਡੇ ਪੂੜੀਆਂ ਵਾਲੇ ਭੋਜਨ ਛੱਡ ਕੇ ਸੁੱਕੀ ਕੋਧਰੇ ਦੀ ਰੋਟੀ ਖਾਣ ਲੱਗੇ, ਕਹਿਣ ਲੱਗੇ, ਮੈਂ ਅੰਮ੍ਰਿਤ ਪੀਂਦਾ ਵਾਂ, ਮੈਂ ਖੂਨ ਨਹੀਂ ਪੀਂਦਾ। ਇਹ ਹਰਾਮ ਦਿਆਂ ਪਦਾਰਥਾਂ 'ਚ ਖੂਨ ਹੁੰਦਾ ਹੈ। ਤੇ ਫਿਰ ਬਾਬੇ ਫਰੀਦ ਨੂੰ ਆਖਿਆ ਵੀ ਹੁਣ ਤੁਸੀਂ 3 ਦਿਨ ਦਾ ਰੋਜ਼ਾ ਫੇਰ ਰੱਖੋ, ਤੇ ਜੋ ਮਿਲੇ ਫਿਰ ਉਹ ਅੱਲਾ ਦਾ ਨਾਂ ਲੈ ਕੇ ਉਹ ਖਾਣਾ। ਫਿਰ ਬਾਬਾ ਫਰੀਦ ਸਾਹਿਬ 3 ਦਿਨ ਦਾ ਰੋਜ਼ਾ ਫੇਰ ਰੱਖਿਆ। ਉੱਦਣ ਕੱਖ ਨਾ ਮਿਲਿਆ ਤੇ ਬਾਬਾ ਫਰੀਦ ਨੇ ਰੋੜਾ ਮੂੰਹ 'ਚ ਪਾ ਲਿਆ ਛੋਟਾ ਜਿਹਾ, ਤੇ ਬੜਾ ਮਿੱਠਾ ਲੱਗਾ ਗੁੜ ਵਾਂਗੂ। ਫਿਰ ਬਾਬੇ ਫਰੀਦ ਨੇ ਜਦੋਂ ਆਪਣੇ ਫਿਰ ਮੁਰਸ਼ਿਦ ਨੂੰ ਦੱਸਿਆ, ਉਹਨੇ ਆਖਿਆ, ਤੂੰ ਅੰਦਰੋਂ ਮਿੱਠਾ ਹੋ ਚੁੱਕਾ ਵਾ, ਤੇਰੀ ਜ਼ਬਾਨ ਤੇ ਅੱਲਾ ਵਸ ਚੁੱਕਾ ਵਾ। ਤੇ ਪ੍ਰਭ ਜੀ ਬਸੇ ਸਾਧ ਕੀ ਰਸਨਾ, ਤੇ ਜਦੋਂ ਅੱਲਾ ਵਸਦਾ ਤੇ ਕੌੜੇ ਪਦਾਰਥ ਵੀ ਮਿੱਠੇ ਲੱਗ ਜਾਂਦੇ ਆ। ਤੇ ਹੁਣ ਤੂੰ ਸ਼ੁਕਰ ਸ਼ੁਕਰ ਕਰਿਆ ਕਰ।